M Jeet Media ਤੇ ਆਪ ਸਭ ਦਾ ਸਵਾਗਤ ਹੈ। ਪੰਜਾਬ ਸਰਕਾਰ ਵੱਲੋਂ ਫਿਰੋਜਪੁਰ ਤੋਂ ਡੇਰਾ ਬਿਆਸ ਤੀਕਰ ਬੱਸ ਸੇਵਾ ਸ਼ੁਰੂ ਕੀਤੀ ਗਈ, ਜਿਸ ਦਾ ਉਦਘਾਟਨ ਕਰਨ ਲਈ ਪੰਜਾਬ ਦੇ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਫਿਰੋਜਪੁਰ ਪਹੁੰਚੇ। ਉਹਨਾਂ ਨੇ ਫਿਰੋਜਪੁਰ ਤੋਂ ਬਿਆਸ ਜਾਣ ਵਾਲੀ ਬੱਸ ਦਾ ਉਦਘਾਟਨ ਕੀਤਾ। ਲਾਲਜੀਤ ਸਿੰਘ ਭੁੱਲਰ ਨੇ ਕਿਹਾ ਕਿ ਇਹ ਬੱਸ ਸੇਵਾ ਯਾਤਰੀਆਂ ਲਈ ਬਹੁਤ ਫਾਇਦੇਮੰਦ ਹੋਏਗੀ ਅਤੇ ਜੋ ਵੀ ਸ਼ਰਧਾਲੂ ਡੇਰਾ ਸਾਹਿਬ ਜਾਣਾ ਚਾਹੁੰਦੇ ਹਨ ਸੇਵਾ ਕਰਨ ਵਾਸਤੇ, ਉਹਨਾਂ ਲਈ ਇਹ ਬੱਸ ਸੇਵਾ ਸ਼ੁਰੂ ਕੀਤੀ ਗਈ ਹੈ। ਉਹਨਾਂ ਨੇ ਕਿਹਾ ਕਿ ਪੰਜਾਬ ਵਿੱਚ ਨਸ਼ੇ ਦਾ ਕਾਰੋਬਾਰ ਕਰਦੇ ਨੇ, ਭਾਵੇਂ ਉਹ ਛੋਟਾ ਹੈ, ਭਾਵੇਂ ਉਹ ਵੱਡਾ ਹੈ, ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਏਗਾ। ਫਿਰੋਜਪੁਰ ਤੋਂ ਮਨਜੀਤ ਸਿੰਘ ਢਿੱਲੋਂ ਦੀ ਰਿਪੋਰਟ।
ਸਤਿਕਾਰਯੋਗ ਐਮਐਲਏ ਸਰਦਾਰ ਰਣਬੀਰ ਸਿੰਘ ਭੁੱਲਰ ਜੀ, ਨਾਲ ਨਰੇਸ਼ ਕਟਾਰੀਆ ਜੀ, ਸਰਦਾਰ ਫੌਜਾ ਸਿੰਘ ਸਰਾਰੀ ਜੀ, ਰਜਨੀਸ਼ ਦਹੀਆ ਜੀ, ਇਹਨਾਂ ਸਾਰੇ ਸਾਡੇ ਸਤਿਕਾਰਯੋਗ ਐਮਐਲਏ ਸਾਹਿਬਾਨਾਂ ਦੀ ਬੜੀ ਵੱਡੀ ਮੰਗ ਸੀ ਕਿ ਫਿਰੋਜ਼ਪੁਰ ਤੋਂ ਵਾਇਆ ਜੀਰਾ, ਤਰਨਤਾਰਨ, ਬਿਆਸ ਨੂੰ, ਰਾਧਾ ਸੁਆਮੀ ਡੇਰੇ ਨੂੰ ਬੱਸ ਚਲਾਈ ਜਾਵੇ। ਇੱਥੋਂ ਬੜੀ ਵੱਡੀ ਗਿਣਤੀ ਦੇ ਵਿੱਚ ਸੰਗਤ ਡੇਰੇ ਬਿਆਸ ਸੇਵਾ ਕਰਨ ਜਾਂਦੀ ਆ। ਤੇ ਅੱਜ ਇੱਥੋਂ ਸਾਡੇ ਫਿਰੋਜ਼ਪੁਰ ਸ਼ਹਿਰ ਤੋਂ ਅਸੀਂ ਇਹ ਬੱਸ ਚਲਾਈ ਆ ਡੇਰਾ ਬਿਆਸ ਨੂੰ ਵਾਇਆ ਜੀਰਾ, ਜਿਹਦੇ ਨਾਲ ਚਾਰ ਪੰਜ ਹਲਕੇ ਕਵਰ ਹੋਣਗੇ ਤੇ ਸਾਡੀਆਂ ਭੈਣਾਂ, ਜਿਹੜਾ ਕਿ ਫ੍ਰੀ ਲੇਡੀ ਸਵਾਰੀ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਦੀ ਸਰਕਾਰ ਵੱਲੋਂ ਸਫ਼ਰ ਜਿਹੜਾ ਦਿੱਤਾ ਜਾ ਰਿਹਾ ਬੀਬੀਆਂ ਨੂੰ, ਉਹਦਾ ਫਾਇਦਾ ਲੈਣਗੀਆਂ। ਸਾਡੇ ਭਰਾ ਵੀ ਜਿਹੜੇ ਸੇਵਾ ਕਰਨ ਜਾਂਦੇ ਆ, ਉਹ ਰੋਜ਼ਾਨਾ ਡੇਰੇ ਬਿਆਸ ਆਪਦੇ ਮਨ ਦੀਆਂ ਮੁਰਾਦਾਂ ਪੂਰੀਆਂ ਕਰਾਉਣ ਲਈ, ਸੇਵਾ ਕਰਨ ਲਈ ਰੋਜ਼ਾਨਾ ਜਾ ਸਕਣਗੇ। ਤੇ ਆਉਣ ਵਾਲੇ ਸਮੇਂ 'ਚ ਅਸੀਂ ਫਾਜ਼ਿਲਕਾ ਤੋਂ ਵੀ ਡੇਰੇ ਬਿਆਸ ਲਈ ਜਿਹੜੀ ਬੱਸ ਚਲਾਵਾਂਗੇ। ਫਾਜ਼ਿਲਕਾ ਤੋਂ ਵਾਇਆ ਗੁਰੂ ਹਰਸਹਾਏ, ਫੇਰ ਫਿਰੋਜ਼ਪੁਰ ਹੁੰਦੀ ਹੋਈ ਡੇਰੇ ਬਿਆਸ ਨੂੰ ਬੱਸ ਜਾਊਗੀ, ਤਾਂ ਜੋ ਕਿ ਇਸ ਇਲਾਕੇ ਦੇ ਵਿੱਚ ਜਿਹੜੀਆਂ ਡੇਰੇ ਬਿਆਸ ਨੂੰ ਮੰਨਣ ਵਾਲੀਆਂ ਸੰਗਤਾਂ ਨੇ, ਉਹਨਾਂ ਨੂੰ ਬੱਸ ਦਾ ਕਰਕੇ ਇਹ ਨਾ ਹੋਵੇ ਵੀ ਬੱਸ ਕਰਕੇ ਉਹਨਾਂ ਦੇ ਜਾਣ ਦੇ ਵਿੱਚ ਦਿੱਕਤ ਆਵੇ। ਬੱਸ ਚੱਲੂਗੀ ਤੇ ਡੇਰੇ ਬਿਆਸ ਨੂੰ ਸੰਗਤ ਇੱਥੋਂ ਰੋਜ਼ਾਨਾ ਆਪਦੀਆਂ ਸੇਵਾਵਾਂ ਕਰਨ, ਗੁਰੂ ਸਿਮਰਨ ਕਰਨ, ਉਹ ਸਾਰਾ ਕੁਝ ਆਪਦਾ ਧਿਆਉਣ, ਆਪਣੇ ਮਨ ਦੀਆਂ ਮੁਰਾਦਾਂ ਪਾਉਣ। ਦੇਖੋ, ਜਦੋਂ ਫ੍ਰੀ ਲੇਡੀ ਸਵਾਰੀ ਦਾ ਜਿਹੜਾ ਸਫ਼ਰ ਆ, ਉਹ ਸਾਡੀ ਸਰਕਾਰ ਨੇ, ਮਾਨ ਸਰਕਾਰ ਨੇ ਟਰਾਂਸਪੋਰਟ ਵਿਭਾਗ ਨੂੰ ਪੈਸੇ ਦੇਣੇ ਹੁੰਦੇ ਆ। ਉਹਦੇ ਚੋਂ ਸਮੇਂ-ਸਮੇਂ ਤੇ ਪੈਸੇ ਆਉਂਦੇ ਰਹਿੰਦੇ ਆ, ਜਿਹੜੀਆਂ ਅਸੀਂ ਮੁਲਾਜ਼ਮਾਂ ਨੂੰ ਤਨਖਾਹਾਂ ਦਿੰਦੇ ਆ, ਗੱਡੀਆਂ 'ਚ ਡੀਜ਼ਲ ਪੈਂਦਾ ਆ, ਟਾਇਰ ਪੈਂਦੇ ਆ, ਸਪੇਅਰ ਪਾਰਟ ਲੱਗਦਾ, ਉਹ ਸਰਕਾਰ ਹੀ ਪੈਸੇ ਦਿੰਦੀ ਤਾਂ ਹੀ ਲੱਗਦਾ।
ਥੋੜ੍ਹਾ ਜਿਹਾ ਬਕਾਇਆ ਰਹਿੰਦਾ, ਉਹ ਵੀ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਨੂੰ, ਫਾਈਨਾਂਸ ਮਿਨਿਸਟਰ ਹਰਪਾਲ ਚੀਮਾ ਜੀ ਨੂੰ ਬੇਨਤੀ ਕਰਕੇ ਉਹ ਵੀ ਟਰਾਂਸਪੋਰਟ ਮਹਿਕਮੇ ਨੂੰ ਦਵਾਵਾਂਗੇ। ਟਰਾਂਸਪੋਰਟ ਮਹਿਕਮਾ ਅਹਿਮ ਮਹਿਕਮਾ ਜਿਹੜਾ ਲੋਕਾਂ ਨੂੰ ਆਪਦੀ ਮੰਜ਼ਿਲ ਤੱਕ ਪਹੁੰਚਾਉਂਦਾ। ਜਿਹੜੀ ਤੁਸੀਂ ਥਰੋਅ ਦੀ ਗੱਲ ਕੀਤੀ ਆ, ਪਿਛਲੇ ਪੁਰਾਣੀਆਂ ਸਰਕਾਰਾਂ ਦੇ ਸਮੇਂ ਅਸਲ 'ਚ ਜਦੋਂ ਜੇਲ੍ਹ ਬਣਦੀ ਆ, ਚਾਹੀਦਾ ਤੇ ਇਹ ਆ ਵੀ ਜਿਹੜੀ ਬਾਊਂਡਰੀ ਵਾਲ ਆ ਉਹਦੇ ਤੋਂ ਦੂਰ ਬੈਰਕਾਂ ਬਣਨ, ਬੈਰਕਾਂ ਵਿਚਕਾਰ ਬਣਨ ਤੇ ਸਾਈਡਾਂ ਸਾਰੀਆਂ ਖਾਲੀ ਹੋਣ। ਪੁਰਾਣੇ ਸਮੇਂ 'ਚ ਪਤਾ ਨਹੀਂ ਕਿਹੜੇ ਤਰੀਕੇ ਨਾਲ ਕਿਵੇਂ ਆਰਕੀਟੈਕਟ ਨੇ ਨਕਸ਼ਾ ਬਣਾਇਆ, ਉਹ ਜਿਹੜੀਆਂ ਜੇਲ੍ਹਾਂ ਆ ਉਹਨਾਂ ਦੀ ਜਿਹੜੀ ਬਾਊਂਡਰੀ ਵਾਲ ਆ ਉਹਦੇ ਨਾਲ ਹੀ ਬੈਰਕਾਂ ਬਿਲਕੁਲ ਬਣਾਈਆਂ। ਉਹ ਜਦੋਂ ਜੇਲ੍ਹਾਂ ਬਣਦੀਆਂ ਉਦੋਂ ਤੇ ਲਾਗੇ ਕੋਈ ਰਿਹਾਇਸ਼ ਨਹੀਂ ਹੁੰਦੀ। ਜਦੋਂ ਜੇਲ੍ਹਾਂ ਬਣ ਜਾਂਦੀਆਂ, ਹੌਲੀ ਹੌਲੀ ਲੋਕ ਜ਼ਮੀਨਾਂ ਵੇਚ ਦਿੰਦੇ ਆ, ਕਲੋਨਾਈਜ਼ਰ ਕਲੋਨੀਆਂ ਕੱਟ ਦਿੰਦੇ ਆ, ਲੋਕ ਆਪਦੇ ਘਰ ਬਣਾਉਣੇ ਸ਼ੁਰੂ ਕਰ ਦਿੰਦੇ ਆ। ਅਗਾਂਹ ਅਸੀਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਜੇਲ੍ਹ ਡਿਪਾਰਟਮੈਂਟ ਵੱਲੋਂ ਫਾਈਲ ਬਣਾ ਕੇ ਭੇਜਾਂਗੇ ਕਿ ਜਿੱਥੇ ਜੇਲ੍ਹ ਬਣੇ, ਘੱਟ ਤੋਂ ਘੱਟ 1 ਕਿਲੋਮੀਟਰ ਦੇ ਵਿੱਚ ਰਿਹਾਇਸ਼ ਨਾ ਹੋਵੇ, ਕੋਈ ਕਲੋਨੀ ਨਾ ਕੱਟੀ ਜਾਵੇ।
ਘਰਾਂ ਨੂੰ ਕਿਉਂ?
ਭਾਵੇਂ ਕੋਈ ਛੋਟਾ ਤਸਕਰ ਹੈ ਤੇ ਭਾਵੇਂ ਕੋਈ ਵੱਡਾ ਤਸਕਰ ਆ, ਜਿਹਦੀ ਵੀ ਪ੍ਰਾਪਰਟੀ ਨਾਲ ਅਟੈਚ ਹੋਈ ਆ ਜਾਂ ਜਿਹੜਾ ਸਰਕਾਰੀ ਪ੍ਰਾਪਰਟੀ ਤੇ ਘਰ ਬਣਾ ਕੇ ਬੈਠਾ, ਉਹਨਾਂ ਦੇ ਉੱਤੇ ਕਾਰਵਾਈ ਹੋਊਗੀ। ਜੇ ਕਿਸੇ ਦੀ ਪ੍ਰਾਪਰਟੀ ਅਟੈਚ ਨਹੀਂ ਹੋਈ, ਐਸਐਸਪੀ ਸਾਹਿਬ, ਡੀਸੀ ਸਾਹਿਬ ਮੇਰੇ ਨਾਲ ਨੇ। ਇਹਨਾਂ ਨੂੰ ਪਹਿਲੀ ਮੀਟਿੰਗ 'ਚ ਹੀ ਮੈਂ ਕਹਿ ਗਿਆ ਕਿ ਸਾਰੇ ਵੱਡੇ ਤੋਂ ਵੱਡੇ ਤੇ ਛੋਟੇ ਤੋਂ ਛੋਟੇ, ਭਾਵੇਂ ਕੋਈ ਵੀ ਤਸਕਰ ਆ, ਇਹ ਲੋਕ ਕਿਸੇ ਦੇ ਸਕੇ ਨਹੀਂ ਗੇ, ਨਾ ਕਿਸੇ ਲੀਡਰ ਦੇ, ਨਾ ਕਿਸੇ ਪੁਲਿਸ ਅਫਸਰ ਦੇ, ਨਾ ਕਿਸੇ ਸਿਵਲ ਅਫਸਰ ਦੇ ਤੇ ਨਾ ਆਮ ਲੋਕਾਂ ਦੇ। ਜਿਹੜੇ ਜ਼ਹਿਰ ਵੇਚਦੇ ਆ, ਇਹਨਾਂ ਜ਼ਹਿਰ ਵੇਚਣ ਵਾਲਿਆਂ ਤੇ ਸਖਤ ਕਾਰਵਾਈ ਹੋਊਗੀ, ਕਿਸੇ ਨੂੰ ਨਹੀਂ ਬਖਸ਼ਿਆ ਜਾਊਗਾ।